ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੌਰਾਨ ਨਿਰਵੈਰ ਖ਼ਾਲਸਾ ਜਥਾ ਯੂਕੇ ਤੋਂ ਭਾਈ ਹਰਿੰਦਰ ਸਿੰਘ ਨੇ ਗੁਰਮਤਿ ਪ੍ਰਤੀ ਕੀਤੀਆਂ ਗਲਤ ਬਿਆਨੀਆਂ ਲਈ ਖਿਮਾ ਜਾਚਨਾ ਕੀਤੀ ਅਤੇ ਸਜ਼ਾ ਲਗਾਉਂਦੇ ਹੋਏ ਦੋ ਦਿਨ ਭਾਂਡਿਆਂ ਅਤੇ ਜੋੜਿਆਂ ਦੀ ਸੇਵਾ ਕਰਨ ਉਪਰੰਤ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਜਿਵੇਂ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਪਿਛਲੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਸੀਗੇ, ਨਤਮਸਤਕ ਹੋਏ ਸੀ। ਮੈਂ ਪਹਿਲੇ ਦਿਨ ਤੋਂ ਇਹ ਬੇਨਤੀ ਕਰਦਾ ਆ ਰਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਰਵਾਂਗੇ। ਸੋ ਇਸ ਕਰਕੇ ਬੇਨਤੀ ਹੈ ਕਿ ਜਿਵੇਂ ਤਨਖਾਹ ਲੱਗੀ ਹੋਈ ਸੀਗੀ, ਦੋ ਦਿਨ ਸੇਵਾ ਕਰਨੀ ਹੈ ਸੰਗਤ ਦੇ ਬਰਤਨਾਂ ਦੀ ਤੇ ਜੋੜਿਆਂ ਦੀ ਤੇ ਜੋ ਵੀ ਬਾਣੀਆਂ ਦੇ ਜਾਪ ਤਨਖਾਹ ਲੱਗੀ ਸੀ, ਤੇ ਅੱਜ ਉਹ ਸਮਾਪਤ ਹੋਈ ਹੈ। ਬਾਕੀ ਆਉਣ ਵਾਲੇ ਸਮੇਂ 'ਚ ਉਮੀਦ ਵੀ ਹੈ ਸੰਗਤ ਤੇ ਪਿਆਰ ਅੱਗੇ ਵੀ ਕਰਦੀ ਰਹੀ ਹੈ ਸੰਗਤ ਤੇ ਹੁਣ ਵੀ ਕਰਦੀ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਤਾਂ ਜਿੱਥੇ ਜਿੱਥੇ ਸਿੱਖ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਹੈ, ਵਰਲਡ ਵਾਈਡ ਘਰਾਂ 'ਚ ਵੀ, ਜਥੇਬੰਦੀਆਂ 'ਚ ਵੀ, ਸਾਡੇ ਸ਼ਬਦਾਂ ਕਰਕੇ ਜਿੱਥੇ ਕਿਸੇ ਦਾ ਦਿਲ ਨੂੰ ਠੇਸ ਪਹੁੰਚੀ ਹੋਈ, ਉਸ ਕਰਕੇ ਆਪਾਂ ਪੇਸ਼ ਹੋਏ ਸੀਗੇ ਕਿ ਆਪਾਂ ਆਉਣ ਵਾਲੇ ਸਮੇਂ 'ਚ ਰਲ ਮਿਲ ਕੇ ਪਿਆਰ ਨਾਲ ਆਪਾਂ ਪ੍ਰਚਾਰ ਪ੍ਰਸਾਰ ਕਰ ਸਕੀਏ।